ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕੰਮ ਕਰਦੇ ਹੋ?
ਮੇਰਾ ਨਾਮ ਅਨੀਤਾ ਦੇਵੀ ਜੀ, ਮੈਂ ਹਰਿਆਣੇ ਦੇ ਰਹਿਣ ਵਾਲੀ ਹਾਂ, ਪੰਜਾਬ 'ਚ ਮੁਕਤਸਰ 'ਚ ਵਿਆਹੀ ਹਾਂ। ਹਾਂਜੀ, ਅਤੇ ਪਿੰਨੀਆਂ ਦਾ ਕੰਮ ਹੈ ਸਾਡਾ।
ਪਿੰਨੀਆਂ ਬਣਾਉਣ ਦੀ ਸ਼ੁਰੂਆਤ ਕਿਵੇਂ ਹੋਈ ਸੀ? ਕਿਸ ਗੱਲ ਨੇ ਤੁਹਾਨੂੰ ਇਸ ਪਾਸੇ ਉਤਸ਼ਾ- ਉਤਸ਼ਾਹਿਤ ਕੀਤਾ?
ਪਿੰਨੀਆਂ ਜੀ ਪਹਿਲਾਂ ਹ- ਹਲਵਾਈ ਦਾ ਕੰਮ ਮੇਰੇ ਘਰ ਵਾਲੇ ਕਰਦੇ ਸੀ ਜੀ, ਅਤੇ ਨਾਲ ਨਾਲ ਮੈਂ ਵੀ ਕਰਨ ਲੱਗੀ ਜੀ। ਬਾਅਦ 'ਚ ਹਾਲਾਤ ਇਹੋ ਜਿਹੇ ਹੋ ਗਏ, ਐਕਸੀਡੈਂਟ ਹੋ ਗਿਆ ਸੀ ਘਰ ਵਾਲੇ ਦਾ, ਤਾਂ ਫਿਰ ਪਿੰਨੀਆਂ ਆਪ ਕਰਨ ਬਣਾਉਣ ਲੱਗੀ, ਨਾਲ ਪੰਜ ਸੱਤ ਬੁੜੀਆਂ ਨੂੰ ਨਾਲ ਲਾਇਆ।
ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਕੋਈ ਚੁਣੌਤੀਆਂ ਆਈਆਂ ਹੋਣ, ਕਿਉਂਕਿ ਤੁਸੀਂ ਹਰਿਆਣੇ ਦੀ ਭਾਸ਼ਾ ਵੱਖਰੀ ਹੈ, ਇੱਧਰ ਪੰਜਾਬ ਦੇ ਵਿੱਚ?
ਹਾਂਜੀ, ਆਈ ਹਾਂ। ਪਹਿਲਾਂ ਮੈਨੂੰ ਨਹੀਂ ਆਉਂਦੀ ਸੀ ਪੰਜਾਬੀ ਸਮਝ, ਬਾਅਦ 'ਚ ਹੌਲੀ ਹੌਲੀ ਸਿੱਖੀ ਹੈ ਜੀ। ਮ- ਮੇਰੇ ਬਾ ਉਹਨਾਂ ਨੂੰ ਦੂਜਿਆਂ ਨੂੰ ਵੀ ਹੁੰਦਾ ਸੀ ਵੀ ਇਹ ਨਾਕਾ ਹੋ ਗਈ, ਬੋਲ ਭਾਸ਼ਾ ਹੋਰ ਹੈ, ਪੰਜਾਬ 'ਚ ਆ ਕੇ ਇੰਨੀ ਤਰੱਕੀ 'ਤੇ ਆ ਗਏ ਹੁੰਦਾ ਜੀ।
ਕਿਸ ਤਰ੍ਹਾਂ ਗਾਹਕਾਂ ਤੱਕ ਪਹੁੰਚ ਬਣਾਈ ਤੁਸੀਂ ਫਿਰ ਉਸ ਸ਼ੁਰੂਆਤ ਨੂੰ?
ਹਾਂਜੀ, ਸਪਲਾਈ ਕਰਦੇ, ਪਿੰਨੀਆਂ ਬਣਾਉਂਦੇ ਸੀ ਅਤੇ ਵਧੀਆ ਪਿੰਨੀਆਂ ਆਪਣੀਆਂ ਬਣਦੀਆਂ ਸੀ, ਅਤੇ ਹੌਲੀ ਹੌਲੀ ਆਪੇ ਘਰੇ ਵੀ ਆ ਕੇ ਲਿਜਾਣ ਲੱਗੇ ਹੁਣ ਗਾਹਕ।
ਪਿੰਨੀਆਂ ਬਣਾਉਣ ਦੀ ਪ੍ਰਕਿਰਿਆ ਕੀ ਹੈ, ਕਿੰਨੇ ਸਮੇਂ 'ਚ ਇਹ ਤਿਆਰ ਹੋ ਜਾਂਦੀ?
ਪਿੰਨੀਆਂ ਜੀ ਤਿੰਨ ਚਾਰ ਘੰਟੇ ਲੱਗ ਜਾਂਦੇ ਆ। ਪਹਿਲਾਂ ਭੁਨਾਈ ਕਰੀਏ, ਫਿਰ ਚਾਣੀ ਲਈਏ, ਫਿਰ ਉਹਨਾਂ ਨੂੰ ਬਣਾਈਏ, ਠੰਡੀ ਕਰੀਏ, ਤੇ ਤਿੰਨ ਚਾਰ ਘੰਟੇ ਆਰਾਮ ਨਾਲ ਲੱਗ ਜਾਂਦੇ ਜੀ।
ਸੀਜ਼ਨ 'ਚ ਕੋਈ ਫਰਕ ਪੈਂਦਾ ਹੈ ਕਮਾਈ 'ਚ ਕਿਸ ਤਰ੍ਹਾਂ?
ਹਾਂਜੀ ਹਾਂਜੀ ਗਰਮੀ 'ਚ ਥੋੜ੍ਹਾ ਜਿਹਾ ਘੱਟ ਹੈਗਾ, ਸਰਦੀਆਂ 'ਚ ਜ਼ਿਆਦਾ ਜੀ।
ਰੋਜ਼ ਦੀ ਕਿੰਨੀ ਕੁ ਪਿੰਨੀ ਵੇਚ ਲੈਂਦੇ ਹੋ?
ਪੱਚੀ ਤੀਹ ਕਿਲੋ ਜੀ ਵੇਚ ਲੈਂਦੇ।
ਠੀਕ ਹੈ। ਪਿੰਨੀਆਂ ਬਣਾਉਣ ਲਈ ਫੰਡ ਕਿਵੇਂ ਤੁਸੀਂ ਅ, ਪ੍ਰਬੰਧ ਕਰਦੇ ਹੋ ਜੀ?
ਪਿੰਨੀਆਂ ਦਾ ਜੀ ਜਿਹੜਾ ਆਪਾਂ ਸਮਾਨ ਹੈ, ਜੇ ਤੀਹ ਪੈਂਤੀ ਕਿਲੋ ਜੇ ਵੇਚਦੇ ਹਾਂ, ਉਹਦੇ ਵਿੱਚ ਜਿਹੜੀ ਬਚਤ ਹੁੰਦੀ ਜੀ, ਉਹ ਅਸੀਂ ਛੇ ਸੱਤ ਮੈਂਬਰ ਵੀ ਜੇ ਬੁੜੀਆਂ ਲਾਈ ਹੋਈ ਹੈ, ਉਹਨਾਂ 'ਤੇ ਆਪਾਂ ਵੰਡ ਲੈਂਦੇ ਹਾਂ, ਬਾਕੀ ਆਪਣੇ ਕੋਲ ਹੁੰਦਾ ਉਸ ਉਹਦਾ ਹੀ ਸਮਾਨ ਲਿਆਉਂਦੇ ਹਾਂ।
ਕੋਈ ਅਜੇ ਵੀ ਕੋਈ ਚੁਣੌਤੀਆਂ ਜਿਨ੍ਹਾਂ ਦਾ ਤੁਸੀਂ ਸਾਹਮਣਾ ਕਰਨਾ ਕਰ ਰਹੇ ਹੋ ਅਜੇ ਤੱਕ, ਕੋਈ ਸਮੱਸਿਆਵਾਂ, ਚੁਣੌਤੀਆਂ?
ਚੱਲ ਛੋਟੀ ਮੋਟੀ ਸੀ ਸਰ ਚ- ਚੱਲਦੀ ਰਹਿੰਦੀ ਹੈ, ਬਾਕੀ ਹੁਣ ਫਿਲਹਾਲ ਠੀਕ ਠਾਕ ਕੰਮ ਵਧੀਆ ਚੱਲੀ ਜਾਂਦਾ ਜੀ।
ਮਤਲਬ ਇਸ ਤੋਂ ਬਾਅਦ ਜ਼ਿੰਦਗੀ ਸੁਧਰ ਗਈ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਕੋਈ ਸਰਕਾਰ ਨੇ ਤੁਹਾਨੂੰ ਕੋਈ ਫਾਇਦਾ ਬੈਨੀਫਿਟ?
ਸਰਕਾਰ ਨੇ ਦਸ ਹਜ਼ਾਰ ਦਿੱਤਾ ਸੀ ਜੀ ਇੱਕ ਫੰਡ ਇੱਕ ਵਾਰੀ, ਅਤੇ ਉਹ ਦਸਾਂ ਮੈਂਬਰਾਂ 'ਚ ਵੰਡ ਲਏ ਸੀ, ਉਹਦੇ ਨਾਲ ਸ- ਚੱਲੀ ਜਾਂਦੀ ਹੈ।
ਠੀਕ ਹੈ।
ਹਾਂਜੀ।
ਤੇ ਤੁਸੀਂ ਜਿਵੇਂ ਫੰਡ ਕਿਵੇਂ ਤੁਸੀਂ ਤ- ਅ, ਮਤਲਬ ਜਿਹੜਾ ਇਹਨਾਂ ਪ੍ਰਬੰਧ ਕਰਦੇ ਹੋ? ਤੁਸੀਂ ਦੱਸ ਰਹੇ ਸੀਗੇ ਵੀ ਮੈਂ ਕਮਾਈ ਦਾ ਕਿਵੇਂ ਅ, ਵੰਡਦੇ ਕਿਸ ਤਰ੍ਹਾਂ ਹੋ?
ਸਰ, ਇਹ ਹੈ ਕਿ ਜੀ ਜਿਵੇਂ ਮੰਨ ਲਓ ਤੀਹ ਪੈਂਤੀ ਕਿਲੋ ਪਿੰਨੀਆਂ ਲਿਆਏ ਜੀ ਅਸੀਂ, ਲਿਆ ਕੇ ਵੇਚਤੀਆਂ ਵੇਚਤੀਆਂ ਜਿਹੜੀ ਬਚਤ ਹੈ ਜੀ ਉਹ ਵੰਡ ਲੈਂਦੇ ਅਤੇ ਬਾਕੀ ਉਹ ਸਮਾਨ ਲਿਆ ਲਿਆ ਕੇ ਆਪਦੀ ਬਣਾਈ ਜਾਂਦੇ।
ਹੂੰ। ਸ਼ੁਕਰੀਆ। ਕੀ ਨਾਂ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਮੇਰਾ ਨਾਮ ਅਲਕਾ ਰਾਣੀ ਹੈ। ਮੈਂ ਸ੍ਰੀ ਮੁਕਤਸਰ ਸਾਹਿਬ ਆਦਰਸ਼ ਨਗਰ 'ਚ ਰਹਿਣ ਵਾਲੀ ਹਾਂ। ਮੈਂ ਪਿੰਨੀਆਂ ਦੇ ਕੰਮ ਕਰਦੀ ਹਾਂ।
ਕੀ ਹਾਲਾਤ ਸੀਗੇ ਜਿਹੜਾ ਤੁਹਾਨੂੰ ਇਹ ਇਹ ਤੇ ਕਿਵੇਂ ਤੁਹਾਨੂੰ ਇੱਧ- ਇੱਧਰਲੇ ਪਾਸੇ ਤੁਹਾਡਾ ਰੁਝਾਨ ਪਿਆ ਪਿੰਨ- ਇਹਨਾਂ ਦੇ ਨਾਲ?
ਜੀ, ਮੇਰੇ ਹਸਬੈਂਡ ਮੁਨੀਮੀ ਕਰਦੇ ਆ ਮੰਡੀ 'ਚ, ਮੈਂ ਵੀ ਉਹਨਾਂ ਦੇ ਬਰਾਬਰ ਖੜ੍ਹ ਕੇ ਕੰਮ ਕਰਨਾ ਚਾਹੁੰਦੀ ਸੀ, ਤਾਂ ਮੈਂ ਮੈਂ ਪਿੰਨੀਆਂ, ਇਹ ਕੰਮ ਪਿੰਨੀਆਂ ਦਾ ਚੱਲਦਾ ਸੀ ਪਹਿਲਾਂ, ਫਿਰ ਮੈਂ ਇਹਨਾਂ ਨਾਲ ਜੁੜ ਗਈ, ਮੈਂ ਵੀ ਪਿੰਨੀਆਂ ਬਣਾਉਣ ਦਾ ਕੰਮ ਕਰਨ ਲੱਗੀ।
ਹੁਣ ਪਰਿਵਾਰ 'ਚ ਕਿਸ ਤਰ੍ਹਾਂ ਦੇ ਹਾਲਾਤ ਹੈ ਇਸ ਕੰਮ ਤੋਂ?
ਹਾਂਜੀ, ਵਧੀਆ, ਸਾਡਾ ਵਧੀਆ ਗੁਜ਼ਾਰਾ ਹੁੰਦਾ, ਸਾਡਾ ਵਧੀਆ ਕੰਮ ਚੱਲਦਾ। ਅਸੀਂ ਵਧੀਆ ਕੰਮ ਕਰਦੇ ਹਾਂ, ਵਧੀਆ ਲੋਕਾਂ ਨੂੰ ਪਸੰਦ ਵੀ ਆਉਂਦਾ, ਸਾਡੀ ਪਿੰਨੀਆਂ ਵਧੀਆ ਸੇਲ ਹੁੰਦੀ ਹੈ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮਨੀਸ਼ਾ ਨਾਮ ਹੈ ਜੀ ਮੇਰਾ, ਮੈਂ ਆਦਰਸ਼ ਨਗਰ ਸ੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ ਜੀ।
ਮਨੀਸ਼ਾ ਜੀ, ਤੁਸੀਂ ਅਨੀਤਾ ਜੀ ਨਾਲ ਪਿੰਨੀਆਂ ਬਣਾਉਣ ਦਾ ਕੰਮ ਕਰਦੇ ਹੋ, ਕਿੰਨੇ ਸਮੇਂ ਤੋਂ ਕਰਦੇ ਹੋ ਤੇ ਕੀ ਬੈਨੀਫਿਟ ਹੁੰਦਾ ਤੁਹਾਨੂੰ?
ਹਾਂਜੀ, ਇਹਨਾਂ ਨਾਲ ਸਾਨੂੰ ਕੰਮ ਕਰਦੇ ਛੇ ਸੱਤ ਸਾਲ ਹੋ ਗਏ ਜੀ। ਵਧੀਆ ਸਾਨੂੰ ਬੈਨੀਫਿਟ ਹੋਈ ਜਾਂਦਾ ਵੀ ਆਪਦਾ ਮਹੀਨੇ ਦਾ ਗੁਜ਼ਾਰਾ ਅਸੀਂ ਵਧੀਆ ਕਰ ਸਕਦੇ ਹਾਂ, ਘਰ ਬਾਰ ਵਧੀਆ ਚੱਲਦਾ ਜੀ।
ਕਿੰਨਾ ਪੜ੍ਹੇ ਹੋ ਤੇ ਕੀ ਗੌਰਮੈਂਟ ਜੋਬ ਵਾਲੀ ਟਰਾਈ ਕੀਤਾ ਕੋਈ ਨਾ?
ਮੈਂ ਦਸ ਪੜ੍ਹੀ ਹਾਂ ਜੀ। ਗੌਰਮੈਂਟ ਜੋਬ ਤਾਂ ਫਾਰਮ ਵਗੈਰਾ ਤਾਂ ਭਰੇ ਹੈ ਜੀ, ਪਰ ਕੋਈ ਉਹ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਜਿਹੋ ਜਿਹਾ ਸਰਕਾਰ ਦੇ ਹਾਲਾਤ ਹੈ ਵੀ ਲੋਕ ਸਾਰੇ ਐਵੇਂ ਫਿਰੀ ਜਾਂਦੇ ਵਾਧੂ ਪੜ੍ਹੇ ਹੋਏ, ਅਤੇ ਦਸ ਪੜ੍ਹਿਆਂ ਨੂੰ ਤਾਂ ਨੌਕਰੀ ਤੁਹਾਨੂੰ ਪਤਾ ਕਿੱਥੋਂ ਮਿਲਣੀ ਹੈ।
ਹੋਰ ਔਰਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਦੇਖੋ ਜੀ ਐਂ ਕਹਿਣਾ ਚਾਹੁੰਦੀ ਹਾਂ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਆਪਦਾ ਕੋਈ ਵੀ ਕੰਮ ਸ਼ੁਰੂ ਕਰੋ, ਵਾਧੂ ਕੰਮ ਹੈਗੇ ਆ ਸ਼ਹਿਰ 'ਚ, ਕੋਈ ਵੀ ਕੰਮ ਕਰੋ, ਆਪਦਾ ਘਰ ਦਾ ਗੁਜ਼ਾਰਾ ਚਲਾਓ, ਵੀ ਸਰਕਾਰੀ ਨੌਕਰੀ ਦੇ ਭਰੋਸੇ ਨਾ ਬੈਠੇ ਰਹੋ।